ਲੈ ਵੀ, ਸੋ ਕ- ਕਾਫੀ ਟਰਾਲੀਆਂ ਖੜੀਆਂ ਨਾ। ਸੋ ਕਿਹੜਾ ਪਿੰਡ ਆ ਬਈ ਆਪਣਾ? ਆਪਣਾ ਪਿੰਡ ਕਿਹੜਾ?
ਆਪਣਾ ਤਾਂ ਚਮਕੌਰ ਸਾਹਿਬ।
ਅੱਛਾ ਅੱਛਾ, ਠੀਕ ਹੈ। ਕਿਆ ਸਿਚੁਏਸ਼ਨ ਆ?
ਪਤਾ ਨਹੀਂ, ਹੁਣ ਗਾਂਹ ਜਾ ਕੇ ਪਤਾ।
ਅੱਛਾ, ਜਾ ਕੇ ਵੀ ਸਾਡੇ ਵਰਗੇ ਹੀ ਹੈ। ਟਰਾਲੀਆਂ ਤਾਂ ਬਹੁਤ ਖੜੀਆਂ, ਮਿੱਟੀ ਦੀਆਂ ਭਰੀਆਂ ਹੋਈਆਂ। ਠੀਕ ਹੈ, ਚਲੋ ਉੱਥੇ ਜਾ ਕੇ ਦੇਖਦੇ ਹਾਂ ਅੱਗੇ ਰਿਪੋਰਟ। ਠੀਕ ਹੈ, ਤੋ ਸਾਡੇ ਨਾਲ ਹੈ ਜੀ ਪਿੰਡ ਓਨ ਦੇ ਸਰਪੰਚ ਮੇਜਰ ਸਿੰਘ ਜੀ। ਮੇਜਰ ਸਿੰਘ ਜੀ, ਕਿਆ ਸਿਚੁਏਸ਼ਨ ਹੈ?
ਅ ਦੇਖੋ ਜੀ, ਕੱਲ ਦੇ ਮੁਕਾਬਲੇ ਜਿਹੜੀ ਅੱਜ ਹੈ, ਅੱਜ ਇੰਨਾ ਕੁ ਪੂਰਾ ਪੰਜਾਬ ਇਹ ਤੁਰਿਆ ਹੋਇਆ ਹੈ, ਜਿਨ੍ਹਾਂ ਨੇ ਕਿ ਇੰਨਾ ਕੁ ਹਿੰਮਤ ਮਾਰੀ ਹੈ ਔਰ ਇਹ ਲੱਗ ਰਿਹਾ ਵੀ ਕੋਈ ਚੱਕਰ ਹੀ ਨਹੀਂ ਹੈਗਾ।
ਹਾਂ, ਹਾਂ।
ਦਰਿਆਵਾਂ ਨੂੰ ਜਿਹੜੇ ਨੱਕਿਆਂ ਪੰਜਾਬੀ ਲਾਉਣ ਜਾਣਦੇ ਆ, ਉਹ ਲਾਤਾ।
ਮੈਂ ਪਿੱਛੋਂ ਤੁਰ ਕੇ ਆਉਣਾ, ਮੈਂ ਕਹਿੰਦਾ ਇੱਕ ਕਿਲੋਮੀਟਰ ਤਾਂ ਟਰੈਕਟਰ ਹੀ ਟਰੈਕਟਰ ਖੜਾ, ਟਰਾਲੀ ਭਰੀ ਹੋਈ, ਉਹਨਾਂ ਬਾਹਰ ਹੀ ਨਹੀਂ ਆ ਰਹੀ ਉਹਨਾਂ ਨੂੰ।
ਬਿਲਕੁਲ ਜੀ, ਬਿਲਕੁਲ। ਬਾਰੀ ਨਹੀਂ ਆ ਰਹੀ, ਟਰੈਕਟਰ ਬਹੁਤ ਆ ਰਹੇ ਆ ਜੀ। ਇਹੋ ਜੀ ਕੋਈ ਗੱਲ ਨਹੀਂ, ਸਾਰੇ ਲੱਗੇ ਹੋਏ ਆ ਜੀ।
ਮਤਲਬ ਕੰਟਰੋਲ ਚ ਹੈ ਕੰਮ।
ਕੰਟਰੋਲ ਚ ਆ ਜੀ, ਹਾਂਜੀ ਹਾਂ, ਬਿਲਕੁਲ।
ਲੈ, ਸੋ ਸਿਚੁਏਸ਼ਨ ਪੂਰੀ ਕੰਟਰੋਲ ਹੈ। ਬਾਕੀ ਸਰਪੰਚ ਸਾਹਿਬ ਹੈਗੇ ਆ ਸਾਡੇ ਮੇਜਰ ਸਰਪੰਚ। ਸੋ ਆਰਮੀ ਪਹੁੰਚੀ ਵੀ ਹੈ ਨਾ ਕਰਕੇ ਅੱਜ।
ਟਰਾਲੇ ਆਪਣਾ ਆਪਣੇ ਵੀ ਆਏ ਟਰਾਲੇ।
ਅੱਛਾ, ਆ ਬਾਈ ਦਾ ਬਾਈ ਦਾ ਵੀ ਲੈ ਲਿਆਏ। ਉਹ ਕੈਮਰਾ ਬੰਦ ਕਰ ਲੈ। ਸੋ ਤੁਸੀਂ ਦੇਖ ਸਕਦੇ ਹੋ। ਸੋ
ਖਾਲੀ ਹੋ ਵੀ ਖਾਲੀ।
ਬਸ ਆ ਜਾ ਅੱਗੇ ਆ ਜਾ।